ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਮੀਂਹ ਪੈਂਦੇ ਤੋਂ, ਜਦੋਂ ਹੁਣ ਮੀਂਹ ਪਿਆ ਅੱਜ, ਉਸ ਤੋਂ ਬਾਅਦ ਦੀ ਹੈ ਇਹ। ਤੁਸੀਂ ਦੇਖੋ ਵੀ ਇਹ ਜਿਹੜੀ ਆਪਣੀ ਫਸਲ ਹੈ ਆਲੂਆਂ ਦੀ, ਬਿਲਕੁਲ ਫਸਲ ਪੱਕ ਕੇ ਤਿਆਰ ਹੈ। ਤੇ ਅੱਜ ਇਹਦੀਆਂ ਬੇਲਾਂ ਵੱਢਣੀਆਂ ਸੀ ਆਲੂਆਂ ਦੀਆਂ। ਤੁਸੀਂ ਦੇਖੋ ਵੀ ਮਹਾਰਾਜ ਦੀ, ਵਾਹਿਗੁਰੂ ਦੀ ਕੀ ਕਰੋਪੀ ਆ ਵੀ ਦੁਬਾਰਾ ਫੇਰ ਮੀਂਹ ਪੈ ਗਿਆ। ਤੇ ਮੀਂਹ ਦੇ ਨਾਲ ਨਾਲ ਜਿਹੜੀ ਗੜੇਮਾਰੀ ਹੋਈ ਆ, ਉਹ ਬਹੁਤ ਭਿਆਨਕ ਦ੍ਰਿਸ਼ ਸੀ ਉਹਦਾ। ਮੀਂਹ ਬਹੁਤ ਘੱਟ ਸੀ, ਜਿਹੜੀ ਗੜੇਮਾਰੀ ਸੀ ਉਹ ਬਹੁਤ ਜ਼ਿਆਦਾ ਸੀ। ਤੇ ਬਿਲਕੁਲ ਫਸਲਾਂ ਤਿਆਰ ਨੇ ਆਲੂਆਂ ਦੀਆਂ। ਜਿਹੜਾ ਲੋਕਾਂ ਦਾ ਨੁਕਸਾਨ ਆ, ਜ਼ਿਮੀਂਦਾਰ ਕਿਸਾਨ ਭਰਾਵਾਂ ਦਾ, ਉਹ ਬਹੁਤ ਜ਼ਿਆਦਾ। ਤੁਸੀਂ ਦੇਖੋ ਵੀ ਕੀ ਹਾਲਾਤ ਕਰਤੇ ਇਹਨਾਂ ਨੇ ਅੱਜ ਦੀ ਗੜੇਮਾਰੀ ਨੇ। ਆਹ ਦੇਖੋ ਵੀ, ਕਿਉਂਕਿ ਗਿੱਲਾ ਜ਼ਿਆਦਾ ਆ, ਵਿੱਚ ਨਹੀਂ ਜਾਇਆ ਜਾਂਦਾ ਉੱਧਰ। ਬਹੁਤ ਬੁਰਾ ਹਾਲ ਕਰਤਾ, ਬੇਲਾਂ ਬਿਲਕੁਲ ਭੰਨਤੀਆਂ। ਕਿਉਂਕਿ ਜਿੱਦਾਂ ਮੀਂਹ ਪੈਂਦਾ ਹੁੰਦਾ ਬਾਹਰ, ਆਪਾਂ ਕਹਿੰਦੇ ਹਾਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਸਨੋ ਪੈਂਦੀ ਆ, ਉਸ ਤਰ੍ਹਾਂ ਗੜੇਮਾਰੀ ਹੋਈ ਆ ਅੱਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ। ਸਾਡੀ ਸੁਰਤ ਦੇ ਵਿੱਚ ਸਾਡੇ ਪਿੰਡ ਕਦੇ ਵੀ ਇਹੋ ਜਿਹਾ ਭਿਆਨਕ ਦ੍ਰਿਸ਼ ਅਸੀਂ ਨਹੀਂ ਦੇਖਿਆ ਇੰਨੀ ਉਮਰ ਦੇ ਵਿੱਚ। ਤੇ ਜਿਹੜਾ ਅੱਜ ਅਸੀਂ ਦੇਖਿਆ ਸਾਡੇ ਪਿੰਡ ਦੇ ਵਿੱਚ, ਖਾਸ ਕਰਕੇ ਸਾਡੇ ਪਿੰਡ ਦੇ ਵਿੱਚ ਕਦੇ ਵੀ ਗੜੇਮਾਰੀ ਨਹੀਂ ਹੋਈ। ਹਾਂ, ਹੋਈ ਹੋਊ ਪਹਿਲਾਂ, 25-30 ਸਾਲ ਪਹਿਲਾਂ ਹੋਈ ਹੋਊ, ਕਿਉਂਕਿ ਅਸੀਂ ਆਪਣੀ ਸੁਰਤ ਦੇ ਵਿੱਚ, 50 ਸਾਲ ਦੀ ਉਮਰ ਹੋ ਗਈ, ਉਹਦੇ ਵਿੱਚ ਅਸੀਂ ਨਹੀਂ ਦੇਖਿਆ। ਤੇ ਕੋਈ ਛੋਟੇ ਹੁੰਦੇ ਦੇ ਬੇਸੁਰਤ ਜਿਹਾ ਹੋਊ ਜਦੋਂ ਹੋਈ ਆ, ਮਾੜਾ ਮੋਟਾ ਚਲੋ ਚੱਲਦਾ ਰਹਿੰਦਾ, ਪਰ ਜਿਹੜੇ ਅੱਜ ਦੀ ਗੜੇਮਾਰੀ ਸੀ, ਇੰਨੀ ਨਹੀਂ ਹੋਈ ਕਦੇ ਵੀ। ਅੱਧਾ ਘੰਟਾ ਵੀ ਤੁਸੀਂ ਦੇਖ ਲਓ, ਮੀਂਹ ਦੇ ਵਿੱਚ ਵੀ ਗੜੇ ਪੈ ਰਹੇ ਨੇ। ਜਿਹੜੀ ਬਰਫ਼ ਪਈ ਸੀ, ਗੋਲੇ ਉਹ ਮੀਂਹ ਦੇ ਵਿੱਚ ਵੀ ਉਵੇਂ ਹੀ ਪਏ ਸੀ, ਵੱਡੇ ਵੱਡੇ, ਬਹੁਤ ਜ਼ਿਆਦਾ ਸੀ। ਪਤਾ ਨਹੀਂ ਕੀ ਗੱਲ ਹੈ। ਉੱਧਰ ਫਸਲਾਂ ਨੇ ਜਿਹੜੀਆਂ ਆਪਣੇ ਕਣਕ ਦੀਆਂ, ਉਹ ਵੀ ਭਗੋਲੇ ਦੇ ਵਿੱਚ ਆਈਆਂ ਹੋਈਆਂ ਨੇ, ਜਿਹੜੀਆਂ ਅਗੇਤੀਆਂ ਕਣਕਾਂ ਨੇ। ਤੇ ਵਿੱਚ ਹੀ ਪਿਆਜ਼, ਕੱਲ੍ਹ ਪਾਣੀ ਸੁੱਕਿਆ ਸੀ ਮਸਾਂ, 2 ਦਿਨ ਹੋ ਗਏ, ਜਿਹੜਾ ਪਹਿਲਾਂ ਮੀਂਹ ਪਿਆ ਸੀ। ਤੇ ਆਹ ਦੇਖੋ ਦੁਬਾਰਾ ਫੇਰ ਉਹੀ ਅਸਰ, ਉਹੀ ਚੀਜ਼ ਦੁਬਾਰਾ ਫੇਰ ਹੋ ਗਈ। ਚਲੋ ਮੀਂਹ ਦਾ ਸਰ ਜਾਂਦਾ, ਪਰ ਜਿਹੜੀ ਗੜੇਮਾਰੀ ਹੁੰਦੀ ਆ, ਉਹਦਾ ਬਹੁਤ ਦੁੱਖ ਹੈ। ਕਰ ਤਾਂ ਕੋਈ ਨਹੀਂ ਕੁਛ ਸਕਦਾ, ਸਿਰਫ ਇੱਕ ਬਸ ਹਾਂ ਦਾ ਨਾਅਰਾ ਹੀ ਆ, ਵਾਹਿਗੁਰੂ ਅੱਗੇ ਅਰਦਾਸ ਕਰੋ, ਗੁਰੂ ਮਹਾਰਾਜ ਅੱਗੇ, ਵੀ ਜੇ ਕੋਈ ਗਲਤੀ ਆ ਤਾਂ ਉਹ ਸੁਧਾਰਨ ਦਾ ਮੌਕਾ ਦੇਵੇ। ਤੇ ਇਹੋ ਜਿਹੀ ਕਦੇ ਵੀ ਕੋਈ ਕਰੋਪੀ ਨਾ ਹੋਵੇ। ਪਹਿਲਾਂ ਦੇਖੋ ਵੀ ਕਿੰਨਾ ਪਿਛਲੇ ਸਾਲ ਕਿੰਨੇ ਹੜ੍ਹ ਆਏ ਸੀ, ਕਿੰਨਾ ਬੁਰਾ ਹਾਲ ਹੋ ਗਿਆ ਸੀ। ਉੱਧਰ ਅਜੇ ਵੀ ਖੇਤ ਪੱਧਰ ਨਹੀਂ ਹੋਏ ਹੈਗੇ, ਬਹੁਤ ਬੁਰਾ ਹਾਲ ਆ। ਤੇ ਬਾਕੀ ਸਾਡੀ ਤਾਂ ਇਹੀ ਅਰਦਾਸ ਆ ਵਾਹਿਗੁਰੂ ਮੂਹਰੇ ਵੀ ਬਸ ਕਿਰਪਾ ਕਰੋ, ਤੰਦਰੁਸਤੀ ਬਖਸ਼ੋ। ਫਸਲਾਂ ਵੱਢਣ ਵਾਲੀਆਂ ਨੇ ਤੇ ਬਾਕੀ ਜਿਨ੍ਹਾਂ ਦੇ ਬੇਲਾਂ ਆਲੂਆਂ ਦੇ ਵੱਢੇ ਹੋਏ ਨੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਜਿਨ੍ਹਾਂ ਦੇ ਅਜੇ ਬੇਲਾਂ ਵੱਢਣ ਵਾਲੀਆਂ ਨੇ, ਚਲੋ ਉਹ ਬਚਤ ਰਹਿ ਜਾਂਦੇ ਫੇਰ ਵੀ ਕਿਤੇ ਨਾ ਕਿਤੇ, ਪਰ ਜਿਹੜੇ ਆਲੂ ਕੁਛ ਪੱਟਦੇ ਸੀ ਵਿਚਾਰੇ, ਅੱਧ ਵਿਚਾਲਾ ਰਹਿ ਗਏ, ਉਹਨਾਂ ਦਾ ਕਿੰਨਾ ਔਖਾ, ਬਹੁਤ ਬੁਰਾ ਹਾਲਾਤ ਨੇ। ਨਾ ਖੇਤਾਂ ਨੂੰ ਟਰਾਲੀਆਂ ਨਿਕਲਦੀਆਂ ਨੇ, ਵਿੱਚ ਹੀ ਧਸੀਆਂ ਪਈਆਂ ਨੇ, ਨਾ ਵਿੱਚ ਹੁਣ ਦੁਬਾਰਾ 10, 15, 12, 13 ਦਿਨ ਦਾ ਤਕਰੀਬਨ ਫਾਸਲਾ ਹੋ ਗਿਆ ਵੀ 12, 13 ਦਿਨ ਬਿਲਕੁਲ ਖੇਤ ਦੇ ਵਿੱਚ ਟਰਾਲੀ ਟਰੈਕਟਰ ਨਹੀਂ ਵੜ ਸਕਦੇ ਕਿਤੇ ਵੀ। ਤੇ ਅੱਜ ਦੁੱਖ ਦੇ ਨਾਲ ਹੀ ਵੀਡੀਓ ਬਣਾ ਰਿਹਾ ਇਹ। ਬਾਕੀ ਧੰਨਵਾਦ ਜੀ, ਸਤਿ ਸ੍ਰੀ ਅਕਾਲ।